ਬੀਤੇ ਕੱਲ ਸ਼ਾਮ ਤੋਂ ਫਾਜ਼ਿਲਕਾ RAILWAY FLYOVER ਤੇ ਲੱਗੇ ਧਰਨੇ ਤੇ ਲਈ ਗਈ ਲਾਈਟ, ਜੋ ਕਿ ਨੇੜੇ ਦੇ ਖੰਭਿਆਂ ਤੋਂ ਲਈ ਗਈ ਸੀ, ਉਤਾਰ ਦਿੱਤੀ ਗਈ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਧਰਨਾ ਚੁਕਾ ਦਿੱਤਾ ਗਿਆ ਹੈ। ਲੋਕਾਂ ਦੀ ਆਵਾਜਾਈ ਸ਼ੁਰੂ ਹੋ ਗਈ ਹੈ। ਧਰਨਾਕਾਰੀਆਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਉਹਨਾਂ ਦਾ ਨੌਜਵਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਹੈ ਅਤੇ ਜਿਨ੍ਹਾਂ ਨੇ ਉਸ ਦੀ ਜਾਨ ਲਈ ਹੈ, ਪੁਲਿਸ ਉਹਨਾਂ ਨਾਲ ਮਿਲ ਕੇ ਪਰਿਵਾਰ ਨਾਲ ਧੱਕੇਸ਼ਾਹੀ ਕਰ ਰਹੀ ਹੈ। ਪ੍ਰਸ਼ਾਸਨ ਉਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ ਹੈ। ਉਹ ਰਾਜਸੀ ਦਬਾਅ ਦੇ ਥੱਲੇ ਕੰਮ ਕਰ ਰਹੀ ਹੈ, ਪਰ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਇਸੇ ਤਰ੍ਹਾਂ ਹੀ ਧਰਨਾ ਚੱਲਦਾ ਰਹੇਗਾ। ਇਸ ਮੌਕੇ ਧਰਨਾਕਾਰੀਆਂ ਵੱਲੋਂ RAILWAY FLYOVER ਤੇ ਪੁਲਿਸ ਤੇ ਧੱਕੇਸ਼ਾਹੀ ਦੇ ਇਲਜ਼ਾਮ ਵੀ ਲਗਾਏ ਗਏ ਤੇ ਪੁਲਿਸ ਨੇ ਰਸਤਾ ਵੀ ਖੁਲਾ ਦਿੱਤਾ ਹੈ, ਪਰ ਧਰਨਾਕਾਰੀਆਂ ਵੱਲੋਂ ਫਿਰ ਰਸਤਾ ਬੰਦ ਕੀਤਾ ਗਿਆ ਹੈ। ਤੁਸੀਂ ਵੇਖ ਰਹੇ ਹੋ, ਮੌਕੇ ਤੇ ਧਰਨਾਕਾਰੀਆਂ ਨੇ ਵਿਧਾਇਕ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਹੈ, ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਪਰ ਇੱਥੇ ਵੱਡੀ ਗੱਲ ਹੈ ਕਿ ਬੀਤੇ ਕੱਲ ਤੋਂ ਰਾਹਗੀਰ ਪਰੇਸ਼ਾਨ ਸੀ। ਇਸ ਮੌਕੇ ਬੋਲਦੇ ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ
ਧੱਕਾ ਹੋਇਆ। ਸਾਡੇ ਤੇ ਲਾਠੀ ਚਾਰਜ ਕੀਤੀ ਗਈ ਹੈ ਜੀ।
ਕਿਹਨਾਂ ਵੱਲੋਂ ਲਾਠੀ ਚਾਰਜ?
ਪੁਲਿਸ ਵਾਲਿਆਂ ਵੱਲੋਂ।
ਸਰ, ਰਾਤ ਦਾ ਜਿਹੜਾ ਧਰਨਾ ਲੱਗਿਆ, ਤੁਹਾਨੂੰ ਨਹੀਂ ਲੱਗਦਾ ਪੁਲਿਸ ਪ੍ਰਸ਼ਾਸਨ ਵੱਲੋਂ?
ਰਾਤ ਇਹਨਾਂ ਨੇ ਕੱਖ ਨਹੀਂ ਕੀਤਾ ਜੀ। ਕੋਈ ਐਮਐਲਏ ਨਹੀਂ ਆਇਆ, ਕੋਈ ਕੱਖ ਨਹੀਂ ਆਇਆ। ਇਹ ਕਿਹੜੀ ਸਰਕਾਰ ਆ? ਆ ਬੁੜੀ ਦਾ ਪੈਸਾ ਕਾਹਦੀ ਪੁਲਿਸ ਹੈਗੀ ਹੈ।
ਸਰ, ਤੁਹਾਨੂੰ ਨਹੀਂ ਲੱਗਦਾ, ਸਰ, ਤੁਹਾਨੂੰ ਨਹੀਂ ਲੱਗਦਾ ਪਬਲਿਕ ਪਰੇਸ਼ਾਨ ਹੋ ਰਹੀ ਹੈ?
ਗੋਗੀ ਸ਼ਰਮਾ ਨੂੰ ਚੱਕੋ, ਇਹਨਾਂ ਨੂੰ ਕਹਿੰਦੇ ਛੇਤੀ, ਇਹਦਾ ਅਸੀਂ ਠੋਕ ਕੇ ਆਵਾਂਗੇ ਉਹਨੂੰ।
ਸਰ, ਤੁਹਾਨੂੰ ਨਹੀਂ ਲੱਗਦਾ ਪਬਲਿਕ ਪਰੇਸ਼ਾਨ ਹੋ ਰਹੀ ਹੈ? ਰਾਤ ਦੀ ਛੋਟੇ ਛੋਟੇ ਬੱਚੇ ਸਕੂਲਾਂ 'ਚ ਨਹੀਂ ਪਹੁੰਚੇ।
ਪਰੇਸ਼ਾਨ ਹੁੰਦੇ, ਉਹ ਕਰਦੇ ਹੁੰਦੇ ਆ, ਸੌਂਦੇ ਇਸੇ ਪਰੇਸ਼ਾਨ ਹੁੰਦੇ ਪਏ ਆ, ਉਹਦੇ ਏਸੀਆਂ ਥੱਲੇ ਸੌਂਦੇ ਆ।
ਕੋਈ ਚੀਜ਼ ਦੀ ਸੁਣਵਾਈ ਨਹੀਂ ਹੋ ਰਹੀ। ਹੁਣ ਪੁਲਿਸ ਨਾਲ ਕੀ ਗੱਲ ਕੀ ਹੋਈ ਹੈ?
ਉਹਨਾਂ ਦਾ ਪੁੱਤ ਮਰੂਗਾ, ਉੱਥੇ ਪਤਾ ਲੱਗੂਗਾ। ਸਾਨੂੰ ਕਿਤੇ ਇੱਕ ਪਾਸੇ ਹੋ, ਠੀਕ ਆ।
ਸਾਡਾ ਭਰਾ ਮਰ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡਾ ਭਰਾ ਮਾਰਤਾ, ਬੰਦਾ ਘਰੇ ਆਰਾਮ ਨਾਲ ਸੁੱਤਾ ਹੈ। ਉਹ ਬੰਦੇ ਨੇ ਹੱਥ ਤੱਕ ਨਹੀਂ ਲਾਇਆ ਇਹਨਾਂ ਨੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।